ਪਰਲ ਚਿੱਟ ਫੰਡ ਕੰਪਨੀ ਦਾ ਸ਼ਿਕਾਰ ਹੋਈ ਪੀੜਤਾਂ ਵੱਲੋਂ ਅੱਜ ਬਠਿੰਡਾ ਵਿਖੇ ਵੱਡਾ ਇਕੱਠ ਕੀਤਾ ਗਿਆ ਇਨਸਾਫ ਨਾ ਮਿਲਦਾ ਦੇਖ ਗੁਰਦੁਆਰਾ ਹਾਜੀ ਰਤਨ ਸਾਹਿਬ ਤੋਂ ਰੋਸ ਮਾਰਚ ਸ਼ੁਰੂ ਕਰਕੇ ਮਿਨੀ ਸੈਕਰੀਏਟ ਵਿਖੇ ਜ਼ੋਰਦਾਰ ਪ੍ਰਦਰਸ਼ਨ ਕਰਦੇ ਹੋਏ ਪੂਤਲਾ ਫੁਕਿਆ ਗਿਆ ਇਸ ਮੌਕੇ ਪਰਲ ਪੀੜਤਾਂ ਦੀ ਅਗਵਾਈ ਕਰ ਰਹੇ ਗੁਰਪ੍ਰੀਤ ਸਿੰਘ ਸਿੱਧੂ ਨੇ ਕਿਹਾ ਕਿ ਪੰਜਾਬ ਅਤੇ ਕੇਂਦਰ ਦੀ ਸਰਕਾਰ ਵੱਲੋਂ ਲੋਕਾਂ ਨੂੰ ਠੱਗਣ ਲਈ ਰਜਿਸਟਰਡ ਕੀਤੀ ਚਿੱਟ ਫੰਡ ਕੰਪਨੀਆਂ ਨੇ ਪੰਜਾਬ ਦੇ ਲੱਖਾਂ ਲੋਕਾਂ ਦੇ ਚੁੱਲਿਆਂ ਦੀ ਅੱਗ ਠੰਡੀ ਕਰ ਦਿੱਤੀ ਹੈ ਪਿਛਲੇ 35 ਸਾਲ ਤੋਂ ਚੱਲ ਰਹੀਆਂ ਇਹ ਚਿੱਟ ਫੰਡ ਕੰਪਨੀਆਂ ਨੇ ਲੋਕਾਂ ਨੂੰ ਵੱਧ ਵਿਆਜ ਦਾ ਝਾਂਸਾ ਦੇ ਕੇ ਆਪਣੇ ਜਾਲ ਵਿੱਚ ਫਸਾ ਲਿਆ ਤੇ ਨਾਲ ਹੀ ਸਮੇਂ-ਸਮੇਂ 'ਤੇ ਸਰਕਾਰਾਂ ਨੇ ਇਹਨਾਂ ਨੂੰ ਪ੍ਰਮੋਟ ਕਰਕੇ ਲੋਕਾਂ ਦੇ ਵਿਸ਼ਵਾਸ ਨੂੰ ਹੋਰ ਪੱਕਿਆ ਕਰ ਦਿੱਤਾ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ ਸੁਣੋ ਪੂਰੀ ਖਬਰ। ਅੱਜ ਵਿੱਚ ਕੀ ਨਾਮ ਹੈ ਕੀ ਕਹਿਣਾ ਚਾਹੁੰਦਾ ਅੱਜ ਦਾ ਕੀ ਮਾਮਲਾ? ਸਤਿਗੁਰੂ ਨਾਮ ਗੁਰਪ੍ਰੀਤ ਸਿੰਘ ਸੰਧੂ ਜੀ ਚੇਅਰਮੈਨ ਅਨਸਾਫਤੀ ਡੈਰ ਖਾਤੇਦਾਰ ਜੀ ਹੁਣੇ ਪੰਜਾਬ ਅੱਜ ਅਸੀਂ ਜਿਹੜਾ ਚਿਤ ਫੰਡ ਪਰਨ ਤੇ ਸਨੇਤਾ ਸਾਰੇ ਚਿਤ ਫੰਡ ਕੰਪਨੀਆਂ ਜਿਹੜੀਆਂ ਉਹਨਾਂ ਦੇ ਖਿਲਾਫ ਇੱਕ ਸੰਘਰਸ਼ ਵਿੱਢਿਆ ਸੀਗਾ। ਅਸੀਂ ਆਉਣ ਵਾਲੀ 6 April ਨੂੰ ਗਿੱਲ ਰੋਡ ਲੁਧਿਆਣਾ ਦੇ ਵਿਖੇ ਬਹੁਤ ਵੱਡਾ ਇਕੱਠ ਕਰਨ ਜਾ ਰਹੇ ਹਾਂ। ਐ ਉਸ ਇਕੱਠ ਵਾਸਤੇ ਅਸੀਂ ਹਰ ਜ਼ਿਲ੍ਹੇ ਦੇ ਵਿੱਚ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਹਰ ਜ਼ਿਲ੍ਹੇ ਦੇ ਵਿੱਚ ਮੀਟਿੰਗਾਂ ਤੇ ਭਿੰਡਾ ਜ਼ਿਲ੍ਹੇ ਦੇ ਵਿੱਚ ਮੀਟਿੰਗ ਸੀ ਵੀ ਛੋਟੀਆਂ-ਛੋਟੀਆਂ ਮੀਟਿੰਗਾਂ ਕਰਕੇ ਲੋਕਾਂ ਨੂੰ ਲਾਬੰਦ ਕੀਤਾ ਜਾਵੇ ਤਾਂ ਕਿ ਜਿਹੜਾ-ਜਿਹੜੀਆਂ ਰਾਜਨੀਤਿਕ ਪਾਰਟੀਆਂ ਤੇ ਜਿਹੜੀਆਂ ਇਹ ਮਤਲਬ ਲੋਕਾਂ ਨੂੰ ਸਭ ਜਿਹੜਾ ਬਾਗ ਬਖੋਣ ਵਾਲੇ ਲੋਕ ਐ ਇਹਨਾਂ ਦਾ ਜਿਹੜਾ ਪਰਦਾ ਫਾਸ਼ ਕੀਤਾ ਜਾਵੇ ਕਿਉਂਕਿ ਜਦੋਂ ਵੀ ਕੋਈ ਸਰਕਾਰ ਆਉਂਦੀ ਹੈ ਸਾਨੂੰ ਹਰ ਵਾਰੀ ਇਹ ਲਾਰੇ ਲਾਏ ਜਾਂਦੇ ਆ ਵੀ ਜਦੋਂ ਵੀ ਸਾਡੀ ਸਰਕਾਰ ਆ ਗਈ ਤੁਹਾਨੂੰ ਚਤਪੰਡ ਕੰਪਨੀਆਂ ਦੇ ਇੱਕ ਇੱਕ ਪੈਸਾ ਸਮੇਤ ਵਿਆਜ ਦੇਵਾਂਗੀ ਪਰ ਕੋਈ ਵੀ ਸਰਕਾਰ ਇਸ ਤੇ ਮਤਲਬ ਇੰਪਲੀਮੈਂਟ ਨਹੀਂ ਕਰ ਲਈਗੀ ਸੋ ਅਸੀਂ ਮਤਲਬ ਇਨਸਾਫ ਦੀ ਆਵਾਜ਼ ਤੇ ਇਨਸਾਫ ਦੀ ਨਹਿਰ ਖਾਤੇਦਾਰ ਯੂਨੀਅਨ ਪੰਜਾਬ ਵੱਲੋਂ ਇਹ ਇੱਕ ਜਰੀਆ ਕੀਤਾ ਨਾਲ ਹੋ ਜਿਹੜੀਆਂ ਸੰਘਰਸ਼ ਕਰ ਰਹੀਆਂ ਹੋਰ ਵੀ ਜਥੇਬੰਦੀਆਂ ਇੱਕ ਜਰੀਆ ਕੀਤਾ ਵੀ ਆਪਾਂ ਇੱਕ ਬਹੁਤ ਵੱਡਾ ਕੱਟ ਕਰੀਏ ਤਾਂ ਕਿ ਇਹਨਾਂ ਲੋਕਾਂ ਨੂੰ ਪਤਾ ਲੱਗ ਸਕੇ ਵੀ ਇਹ ਮਤਲਬ ਕਿੰਨੇ ਕਿੰਨੇ ਕਿੰਮਤੀ ਇਹਨਾਂ ਲੋਕਾਂ ਦੀ ਉਹਦੇ ਹਸਤੇ ਅਚ ਬੰਡਾ ਜਿਹਨਾਂ ਦੇ ਵਿੱਚ ਅਸੀਂ ਇੱਕ ਮੀਟਿੰਗ ਕਰਕੇ ਉਸ ਤੋਂ ਬਾਅਦ ਰੋਸ ਮਾਰਚ ਕਰਕੇ ਰੋਸ ਮਾਰਚ ਤੋਂ ਬਾਅਦ ਪੂਤਲਾ ਸਿਸਟਮ ਦਾ ਬਦਲਾ ਫੂਕੇ ਅਸੀਂ ਕਿਉਂਕਿ ਸਿਸਟਮ ਦੇ ਵਿੱਚ ਬਹੁਤ ਵੱਡੀਆਂ ਖਾਮੀਆਂ ਹੈ ਉਹਦਾ ਸਿਸਟਮ ਦਾ ਬਦਲਾ ਫੂਕੇ ਅਸੀਂ ਇਹ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ ਇਹ ਅੱਜ ਦਾ ਮਾਮਲਾ ਸਕੇ ਜੀ ਤੇ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਜਿੰਨੇ ਵੀ ਪੀੜਤ ਕੰਪਨੀਆਂ ਤੋਂ ਪੀੜਤ ਲੋਕ ਹੈ ਉਹਨਾਂ ਨੂੰ ਅਪੀਲ ਕਰਦੇ ਹਾਂ ਵੀ 6 April 2024 ਨੂੰ ਗਿੱਲ ਰੋਡ ਲੁਧਿਆਣਾ ਦੇ ਵਿਖੇ ਇੱਕ ਬਹੁਤ ਵੱਡਾ ਵਿਸ਼ਾਲ ਇਕੱਠ ਹੋ ਰੂਣ ਜਾ ਰਿਹਾ ਹੈ ਵੀ ਉੱਥੇ ਜਿਹੜਾ ਹੈਗਾ ਸਾਰੇ ਸਾਥੀ ਪਹੁੰਚਣ ਤਾਂ ਕਿ ਜਿਹੜੀ ਸਾਡੀ ਆਵਾਜ਼ ਹੈ ਉਹਨੂੰ ਉਠਾਇਆ ਜਾ ਸਕੇ ਤੇ ਇਹਨਾਂ ਜਿਹੜੀਆਂ ਅੰਨੀਆਂ ਬੋਲੀਆਂ ਸਰਕਾਰਾਂ ਇਹਨਾਂ ਦੇ ਕੰਨਾਂ ਤੇ ਜੂਨ ਹੀ ਸਰਕਦੀ ਜਿੰਨਾ ਤੇ ਅਸੀਂ ਸਾਰੇ ਇਕੱਠੇ ਨਹੀਂ ਹੁੰਦੇਗੇ ਉਹਨਾਂ ਤੇ ਇਹਨਾਂ ਦੇ ਕੰਨਾਂ ਤੇ ਜੂਨ ਹੀ ਸਰਕਦੀ ਸੋ ਮੈਂ ਫੇਰ ਅਪੀਲ ਕਰਦਾ ਹੱਥ ਬੰਨ੍ਹ ਕੇ ਅਪੀਲ ਕਰਦਾ ਸਾਰੇ ਵੀਰ ਸਾਥੀਆਂ ਨੂੰ ਜਿਹੜੇ ਘਰਾਂ ਦੇ ਵਿੱਚ ਬੈਠੇ ਆ ਉਹ ਸਾਥੀ ਵੀ ਆ ਕੇ ਜਿਹੜਾ ਹੈਗਾ ਉਸ ਦਿਨ 6 ਪ੍ਰੈਲ ਨੂੰ ਉੱਥੇ ਲੁਧਿਆਣਾ ਤੇ ਪੀੜਤ ਲੋਕਾਂ ਦੇ ਹੱਕ ਦੇ ਵਿੱਚ ਇੱਕ ਕੋਰਟ ਦਾ ਫੈਸਲਾ ਆਇਆ ਸੀ ਜਿਸ ਨੂੰ 8 ਸਾਲ ਹੋ ਗਏ ਹੋਏ ਉਸ ਨੂੰ ਲਾਗੂ ਨਹੀਂ ਹੋ ਰਿਹਾ ਇਹ ਇਹਦਾ ਕੀ ਕਾਰਨ ਮੰਨਦੇ ਇਹਦੇ ਇੱਕ ਚਿੱਟਾ ਆਥੀ ਬਣ ਕੇ ਰਹਿ ਗਿਆ ਜੀ ਉਹਨਾਂ ਨੇ ਇੱਕ ਸੁਪਰੀਮ ਕੋਰਟ ਨੇ ਇੱਕ ਕਮੇਟੀ ਬਣਾਈ ਸੀ ਲੋਡਾ ਕਮੇਟੀ ਲੋਡਾ ਕਮੇਟੀ ਨੂੰ ਇਹ ਲੱਗ ਰਿਹਾ ਵੀ ਸਹਾਇਤਾ ਇਸੇ ਖੜਦੇ ਵਿੱਚ ਹੈ ਉਹ ਥੋੜੀਆਂ ਥੋੜੀਆਂ ਜ਼ਮੀਨਾਂ ਵੇਚ ਕੇ ਆਪਣੇ ਪੈਸੇ ਖਾ ਰਹੇ ਆ ਆਹ ਹਾਂ ਦੇ ਹਾਸੇ ਵੇਚ ਰਹੇ ਆ ਲੋਕਾਂ ਨੂੰ ਜਿਹੜਾ ਹੈਗਾ ਇਹਦਾ ਕੋਈ ਫਾਇਦਾ ਨਹੀਂ ਹੋਇਆਗਾ ਸੋ ਜਿਹੜਾ ਸੁਪਰੀਮ ਕੋਰਟ ਦੇ ਫੈਸਲੇ ਦਾ ਵੀ ਅਸੀਂ ਅੱਜ ਇਹ ਹੀ ਗੱਲ ਕੀਤੀ ਹੈ ਵੀ ਉਹ ਹੂ ਬੂ ਲਾਗੂ ਹੋਣਾ ਚਾਹੀਦਾ ਸੋ ਮੈਂ ਇਹਨਾਂ ਕਹਿੰਦਾ ਹੋਇਆ ਸਾਥਕ ਨੂੰ ਫੇਰ ਅਪੀਲ ਕਰਦਾ ਵੀ 6 April ਨੂੰ ਆਪਾਂ ਸਾਰੇ ਸੱਜਣ ਤੁਸੀਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਤੱਕ ਬਠਿੰਡਾ ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਰਿਪੋਰਟ